ਹਾਂਜੀ। ਓਏ ਨਹੀਂ, ਮੈਨੂੰ ਨਹੀਂ।
ਭੀੜ ਬਹੁਤ ਜ਼ਿਆਦਾ ਤੇ ਗੱਡੀ ਬਹੁਤ ਛੋਟੀ ਆ, ਜਲਦੀ ਚੜ੍ਹ ਜਾਓ, ਜਿਹਦੀ ਵਾਰੀ ਆ ਗਈ ਆ ਗਈ, ਜਿਹੜਾ ਰਹਿ ਗਿਆ ਰਹਿ ਗਿਆ। ਅਸੀਂ ਲੈ ਕੇ ਉਹਨੂੰ ਜਾਣਾ ਨਹੀਂ, ਜਿਹੜਾ ਰਹਿ ਗਿਆ ਰਹਿ ਗਿਆ ਰਹਿ ਗਿਆ। ਅਸੀਂ ਲੈ ਕੇ ਨਹੀਂ ਜਾਣਾ ਉਹਨੂੰ।
ਤੂੰ ਹੱਥ ਪਾ ਕੇ ਮੈਨੂੰ ਵੀ ਨਹੀਂ ਬੁਲਾਇਆ। ਮੈਂ ਕੀ ਕਰਾਂ, ਭੀੜ ਚ ਪਤਾ ਹੀ ਨਹੀਂ। ਤੇ ਗੱਲ ਵੀ ਨਹੀਂ ਕਰਦੀ ਮੇਰੇ ਨਾਲ। ਭਾਈ ਮੇਰਾ ਇਹਨੂੰ ਅੱਗੇ ਬਿਠਾ ਲੈਂਦੇ, ਅੱਗੇ ਬਿਠਾ ਲੈਂਦੇ ਇਹਨੂੰ। ਹਾਂ।
ਜੈ ਮਾਤਾ ਦੀ ਕਹਿ ਕੇ ਚੱਲੋ ਸਾਰਿਆਂ ਨੇ।
ਮੰਮੀ ਰੋਕੀ, ਮਾਂ ਤੇ ਰੋਕੀ 2 ਮਿੰਟ।
ਜਾਣੇ ਵਾਲੇ।
ਤੁਹਾਡਾ ਵੀ ਬਣ ਗਿਆ।
ਇੱਧਰ ਆਇਓ, ਇੱਧਰ ਇੱਧਰ ਆ ਰਹੇ ਹੋ। ਚਬੂਤਰੇ ਚੜ ਕੇ ਬੈਠੇ ਤਾਂ ਦੋਨੇ ਜਣੇ।
ਮੈਂ ਕਹਾ ਭੂਤਾਂ ਦਾ ਖੂਹ ਹੈ, ਚੱਲ ਗਏ। ਬੋਲ ਵੀ ਭੂਤਾਂ ਦਾ ਖੂਹ ਆ। ਸਹੀ ਗੱਲ
ਬੋਲ ਤਾਂ ਅਸਲ ਸਹੀ ਆ।
ਸਹੀ ਗੱਲ ਆ।
ਆ ਡਿੱਗੂ ਅੱਜ ਪੱਕਾ ਮਰੂਗੀ ਅੱਜ।
ਮੇਰੀ ਬਰਾਬਰ ਬਾਈ ਮੈਂ ਮਾਰ ਥੱਪੜ ਮੂੰਹ ਮੈਂ।
ਹਾਂਜੀ, ਤਾਂ ਅਸੀਂ ਪਹੁੰਚ ਚੁੱਕੇ ਹਾਂ ਬੁਰਜ ਸਾਹਿਬ।
ਕਿੰਨੇ ਦਾ?
ਪ੍ਰਸ਼ਾਦ ਵੀ ਲੈਣਾ? ਲੈ ਲਿਆ, ਚਲੋ।
ਸਮਾਨ ਲੈ ਲੈ।
ਇਹ ਜੰਡ ਬਹੁਤ ਪੁਰਾਣੀ ਹੈ, ਇੱਥੇ ਸਾਰੇ ਜਾਣੇ ਮੱਥਾ ਟੇਕਣ ਆਉਂਦੇ ਆ ਤੇ ਮਿੱਟੀ ਕੱਢਣ ਆਉਂਦੇ ਆ। ਦੇਖ ਸਕਦੇ ਆ ਤੁਸੀਂ।
ਘਰ ਬਣਾ ਲਓ ਘਰ।
ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸਾਰੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ। ਇੱਥੇ ਲੋਕ ਇੱਟਾਂ ਦੇ ਘਰ ਬਣਾ ਕੇ ਜਾਂਦੇ ਆ। ਦੇਖ ਸਕਦੇ ਹੋ ਤੁਸੀਂ।
ਕੀ ਹੁੰਦਾ ਕੀ ਕਰਦੇ?
ਹੈਂ? ਘਰ ਬਣਾਉਂਦੇ ਆ, ਫਿਰ ਕਹਿੰਦੇ ਨੇ ਨਾ ਵੀ ਘਰ ਬਣ ਜਾਂਦਾ, ਫਿਰ ਇੱਥੇ ਇੱਟਾਂ ਚੜਾ ਕੇ ਜਾਣਾ ਪੈਂਦਾ।
ਚੱਕ ਉਹਨੇ ਮੰਜ਼ਲੀ ਬਣਾ
ਲੈ, ਇਹਨੇ ਤਾਂ ਪੂਰਾ ਟਾਵਰ ਹੀ ਖੜਾ ਕਰਤਾ।
ਟਾਵਰ ਹੀ ਖੜਾ ਕਰਤਾ, ਅੱਧਾ ਅੱਧਾ ਸਾਡੇ ਦੋਨਾਂ ਦਾ ਘਰ ਆ।
ਚਲੋ ਬਈ, ਸਹੀ ਹੈ।
ਦੋਵਾਂ ਦਾ ਘਰ ਆ ਕਹਿੰਦੇ।
ਗੁੱਡ। ਭੀੜ ਬਹੁਤ ਹੀ ਜ਼ਿਆਦਾ।
Rupinder ਹੋ ਗਿਆ ਬਈ ਮੁੜਕ ਮੁੜਕੀ।
ਇੱਥੇ ਲੋਕ ਮਿੱਟੀ ਕੱਢਦੇ ਆ।
ਮਿੱਟੀ ਨਹੀਂ ਕੱਢਦੇ।
ਹਾਂਜੀ, ਰੋਡੇ ਤੋਂ ਸੰਗਤ ਜਿਹੜੀ ਆਈ ਆ, ਬੋਰ ਹੇਠਾਂ ਬੈਠੀ ਆ ਤੇ ਉਹਨਾਂ ਦੇ ਰੋਡ ਤੇ ਉਹਨਾਂ ਦਾ
ਬਾਹਲਾ ਕੰਮ ਤਾਂ ਕੋਈ ਨਹੀਂ ਫਿਰ ਇਹ ਹੈ।
ਨਚਾ ਲਓ, ਨਚਾ ਲਓ, ਜਿਹਨੇ ਨੱਚਣਾ ਨੱਚ ਲਓ। ਆਵੇ ਨੱਚੀ ਜਾਂਦੇ ਗੰਢ ਜੋੜੇ। ਥੋੜਾ ਟਾਈਮ ਰੈਸਟ ਕਰਨਾ ਤੇ ਹੁਣ ਅਸੀਂ ਫੇਰ ਚੱਲੇ ਆ ਮੇਲੇ 'ਚ ਵਾਪਸ ਤੇ ਇੱਕੂ ਥੋੜੀ ਜਿਹੀ ਗਰਮੀ ਲੱਗ ਰਹੀ।
ਅਜੇ ਡਰਦਾ ਕਦੋਂ ਪਿਆ ਮੇਰੇ ਤੋਂ ਇਹ? ਹੈ ਓਏ, ਅਜੇ ਡਰਦਾ ਕਦੋਂ ਪਿਆ ਮੇਰੇ ਤੋਂ? ਆ ਜਾ ਪੁੱਤ, ਇੱਕ ਆ ਜਾ ਸੋਹਣੇ, ਆ ਜਾ।
ਚੋਨੀ ਚੱਲੀਏ ਨਾ, ਇਹਨੂੰ ਵੀ ਗਰਮੀ ਲੱਗਦੀ ਵੀ ਇਹ ਨਹੀਂ ਜਾ ਸਕਦਾ ਅੱਜ।
ਮੈਂ ਨਹੀਂ ਚੱਕਦਾ ਫਿਰ। ਆਸ਼,
ਨੰਨੇ ਮੁੰਨੇ ਬੱਚੇ, ਕੀ ਹਾਲ ਹੋਊਗਾ ਗਰਮੀ 'ਚ ਇਹਨਾਂ ਦਾ।
ਚੱਲ ਪੁੱਤ ਉੱਠ।
ਚਲੋ ਯਾਰ ਚੱਲੀਏ। ਅੱਗੇ ਜੀ ਸਾਰੇ ਸ਼ਾਪਿੰਗ ਕਰਨ।
ਛੱਲਾ ਪਸੰਦ ਕਰ ਥੋੜਾ ਜਿਹਾ।
ਆ ਮਦਾਰੀ ਕਿੱਥੋਂ ਆ ਗਿਆ? ਆ ਮਦਾਰੀ ਕਿੱਥੋਂ ਆ? ਮਦਾਰੀ ਕਿਹੜਾ ਪਾਉਣ?
ਕਿਹੜਾ ਪਿੰਡ ਆ ਬਾਈ? ਸਾਡੇ ਪ੍ਰੋਗਰਾਮ ਉੱਥੇ ਸੱਦਣਾ ਯਾਰ।
ਬਈ ਤੈਨੂੰ ਪ੍ਰੋਗਰਾਮ ਤੇ ਜ਼ਰੂਰ ਸੱਦਾਂਗੇ।
ਵੀਰੇ।
ਬਾਂਦਰੀ ਕਿੱਥੇ ਤੇਰੀ?
ਬਾਂਦਰੀ ਕਿੱਥੇ ਗਈ ਬਾਈ ਤੇਰੀ? ਪ੍ਰੋਗਰਾਮ ਆ ਖੜੀ।
ਹਾਂ ਖੜੀ ਬਾਂਦਰੀ।
ਪ੍ਰੋਗਰਾਮ ਤੇ ਸੱਦਣਾ ਸੀ ਵੀਰੇ। ਆ ਕਿੰਨੇ ਪੈਸੇ ਲੈਂਦੇ ਵੀਰੇ? ਆ ਮਾੜਾ ਵਜਾ ਕੇ ਦਿਖਾ ਇੱਕ ਵਾਰੀ।
ਤੋਤਾ ਡਿੱਗ ਪਿਆ ਆ, ਤੋਤਾ ਡਿੱਗ ਪਿਆ।
ਤਾਂ ਬੱਜਰ ਵੀ ਹਟ ਗਿਆ।
ਵਜਾਉਣਾ ਨਹੀਂ ਆਉਂਦਾ, ਕੱਚਾ ਖਿਲਾੜੀ ਹੈ।
ਉਹ ਭਰਾਵਾ, ਇਹ ਨਵੇਂ ਨਵੇਂ ਸਿੱਖਿਆ, ਹਟ ਜਾ। ਅਜੇ ਤਾਂ ਨਵੇਂ ਨਵੇਂ ਮੇਲੇ ਤੇ ਜਾਣ ਲੱਗੇ। ਉਹੀ ਤਾਂ ਗੱਲ ਆ।
ਹਾਂ।
ਠੀਕ ਆ।
ਠੀਕ ਆ, ਠੀਕ ਆ।
ਛੋਟਾ ਯਾਰ ਵਜਾਉਣਾ ਇਹ ਸਵਾਦ ਜਾਣੀ ਆਉਂਦਾ।
ਲੈ ਹੁਣ ਆ ਲੱਗ ਗਿਆ ਖੇੜਾ ਪਾਉਣ।
ਉਵੇਂ ਨੀ ਨਾ ਗੱਲ ਬਣਦੀ ਜਿਵੇਂ ਡਮ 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 ਕਰਦੇ। ਓਏ।
ਚੱਲੋ ਬਈ, ਸਾਰੇ ਐ ਬੈਠੇ ਆ ਇਕੱਠ ਕਰੀ।
ਅਸੀਂ ਨਵਾਂ
ਤਾਂ ਅਸੀਂ ਸਾਰਾ ਮੇਲਾ ਦੇਖ ਲਿਆ ਸੀ, ਹੁਣ ਅਸੀਂ ਚੱਲੇ ਆ ਘਰੇ। ਦਿਖਾਉਂਦੇ ਆ ਤੁਹਾਨੂੰ ਅੱਗੇ। ਹਾਂਜੀ, ਤਾਂ ਆਪਾਂ ਪਿੰਡ ਪਹੁੰਚ ਚੁੱਕੇ ਆ, ਦਿਖਾਉਂਦੇ ਆ ਤੁਹਾਨੂੰ ਅੱਗੇ।
ਕੀ ਹਾਲ ਆ?
ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਕਿੱਦਾਂ ਲੱਗਿਆ ਅੱਜ ਦਾ ਬਲੌਗ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤਾਂ ਮਿਲਦੇ ਹਾਂ ਜੀ ਨੈਕਸਟ ਬਲੌਗ 'ਚ। ਇਦਾਂ ਹੀ ਬਲੌਗ ਆਉਂਦੇ ਰਹਿਣਗੇ, ਤੁਸੀਂ ਪਿਆਰ ਦਿੰਦੇ ਰਹੋ। ਤੇ ਹਾਂਜੀ, ਤੇ ਫਿਰ ਮਿਲਦੇ ਹਾਂ ਜੀ ਨੈਕਸਟ ਬਲੌਗ 'ਚ। ਓਕੇ, ਤਦ ਤੱਕ ਲਈ ਧੰਨਵਾਦ, thank you.